ਦੋਸਤੋ, ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਆ ਨਵੀਂ ਕਹਾਣੀ ਦੇ ਨਾਲ। ਇੱਕ ਕਾਲਪਨਿਕ ਕਹਾਣੀ ਆ ਜੀ, ਤੁਹਾਨੂੰ ਸਿੱਖਿਆ ਦੇਣ ਵਾਸਤੇ ਸਿਰਫ। ਕੁਲਬੀਰ ਸਿੰਘ ਸੂਰੀ ਹੋਰਾਂ ਦੀ ਇਹ ਕਹਾਣੀ ਲਿਖੀ ਹੋਈ ਆ। ਦੋ ਕਾਵਾਂ ਦੀ ਕਹਾਣੀ ਆ। ਇੱਕ ਪਿੱਪਲ ਦੇ ਦਰਖਤ ਤੇ ਇੱਕ ਕਾਂ ਰਹਿੰਦਾ ਹੁੰਦਾ ਆਪਣੇ ਪਰਿਵਾਰ ਦੇ ਨਾਲ। ਕਾਂ ਬਹੁਤ ਚਲਾਕ ਸੀ। ਵੈਸੇ ਜਿਹੜਾ ਕਾਂ ਪੰਛੀ ਆ, ਇਹ ਚਲਾਕ ਹੀ ਮੰਨਿਆ ਗਿਆ ਵਾ, ਪਰ ਉਹ ਲੋੜ ਤੋਂ ਜ਼ਿਆਦਾ ਚਲਾਕ ਸੀਗਾ। ਉਹ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਸੀ ਤੇ ਨਹੀਂ ਚਾਹੁੰਦਾ ਸੀ ਕੋਈ ਹੋਰ ਆ ਕੇ ਉੱਥੇ ਰਹੇ। ਪਰ ਕੁਝ ਦਿਨਾਂ ਬਾਅਦ ਇੱਕ ਹੋਰ ਕਾਂ ਆਪਣੇ ਪਰਿਵਾਰ ਦੇ ਨਾਲ ਉਸੇ ਦਰਖਤ ਦੇ ਉੱਤੇ, ਪਿੱਪਲ ਦੇ ਦਰਖਤ ਦੇ ਉੱਤੇ ਆ ਕੇ ਰਹਿਣ ਲੱਗ ਜਾਂਦਾ। ਉਹ ਕਾਂ ਜਦੋਂ ਪੁਰਾਣੇ ਵਾਲਾ ਕਾਂ ਦੇਖਦਾ, ਬਹੁਤ ਪਰੇਸ਼ਾਨ ਹੁੰਦਾ, ਬਹੁਤ ਉਹਦੇ ਤੋਂ ਜੈਲਸੀ ਕਰਦਾ ਵੀ ਇਹ ਕਿਉਂ ਆ ਕੇ ਇੱਥੇ ਰਹਿਣ ਲੱਗ ਗਿਆ, ਵੀ ਇਹ ਜੋ ਵੀ ਮੈਂ ਰੋਜ਼ੀ ਰੋਟੀ ਆਪਣੇ ਪਰਿਵਾਰ ਦੇ ਲਈ ਧੋਖਾ ਕਰ ਕਰਕੇ ਲੈ ਕੇ ਆਉਣਾ, ਵੀ ਫੇਰ ਇਹ ਉਹਦੇ ਤੇ ਵੀ ਹੱਥ ਪਾਊਗਾ, ਵੀ ਇਹ ਕੱਲ੍ਹ ਨੂੰ ਮੇਰੀ ਵੈਲਿਊ ਆ ਜਿਹੜੀ ਉਹ ਡਾਊਨ ਕਰ ਦੂਗਾ। ਉਸ ਕਾਂ ਨੂੰ ਇਹ ਡਰ ਪੈ ਜਾਂਦਾ, ਉਹਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦਾ। ਪਹਿਲਾਂ ਪਹਿਲਾਂ ਉਹ ਨਵਾਂ ਆਇਆ ਕਾਂ ਭੋਲਾ ਸੀਗਾ, ਉਹਨੇ ਕੁਝ ਨਹੀਂ ਕਿਹਾ। ਹੌਲੀ ਹੌਲੀ ਉਹ ਵੀ ਉੱਦਾਂ ਦਾ ਹੋ ਗਿਆ ਤੇ ਉਹਨੂੰ ਜਵਾਬ ਦੇਣੇ ਉਹਨੇ ਸ਼ੁਰੂ ਕਰਤੇ। ਹੁਣ ਉਹ ਕਾਂ ਜਿਹੜਾ ਪੁਰਾਣਾ ਸੀ, ਉਹਦੇ ਨਾਲ ਬਹੁਤ ਲੜਦਾ ਝਗੜਦਾ ਤੇ ਇੱਕ ਦਿਨ ਉਹਨੂੰ ਕਹਿੰਦਾ ਵਾ ਵੀ ਤੂੰ ਆਪਣੇ ਆਪ ਨੂੰ ਬਹੁਤ ਚਲਾਕ ਸਮਝਦਾ, ਵੀ ਇਸ ਦਰਖਤ ਤੇ ਮੇਰਾ ਹੀ ਹੱਕ ਆ, ਵੀ ਤੂੰ ਇੱਥੇ ਕਿਉਂ ਆਇਆ ਵਾ ਆਪਣੇ ਪਰਿਵਾਰ ਨੂੰ ਲੈ ਕੇ? ਤਾਂ ਉਹ ਨਵਾਂ ਕਾਂ ਕਹਿੰਦਾ ਵਾ ਵੀ ਇਹ ਦਰਖਤ ਸਿਰਫ ਤੇਰੇ ਲਈ ਨਹੀਂ, ਇੱਥੇ ਕੋਈ ਵੀ ਆ ਕੇ ਰਹਿ ਸਕਦਾ ਵਾ। ਤਾਂ ਪੁਰਾਣਾ ਕਾਂ ਕਹਿੰਦਾ, ਚੱਲ ਠੀਕ ਆ, ਇੱਕ ਕੰਮ ਕਰ, ਇੱਕ ਮੁਕਾਬਲਾ ਕਰਦੇ ਆ ਆਪਾਂ ਦੋਨੋਂ। ਜਿਹੜਾ ਉਸ ਮੁਕਾਬਲੇ ਦੇ ਵਿੱਚ ਜਿੱਤੂਗਾ, ਉਹ ਇਸ ਦਰਖਤ ਦੇ ਉੱਤੇ ਰਹੂਗਾ ਤੇ ਦੂਜਾ ਜਿਹੜਾ ਹਾਰੂਗਾ, ਉਹ ਆਪਣੇ ਪਰਿਵਾਰ ਨੂੰ ਲੈ ਕੇ ਇੱਥੋਂ ਚਲਾ ਜਾਊਗਾ। ਨਵੇਂ ਕਾਂ ਨੂੰ ਇਹ ਮਨਜ਼ੂਰ ਹੋ ਜਾਂਦੀ ਆ ਸ਼ਰਤ। ਕਹਿੰਦਾ, ਮੁਕਾਬਲਾ ਕੀ ਆ? ਉਹ ਪੁਰਾਣਾ ਕਾਂ ਕਹਿੰਦਾ, ਮੁਕਾਬਲਾ ਇਹ ਆ ਕਿ ਆਪਾਂ ਦੋਨੋਂ ਭਾਰ ਚੱਕ ਕੇ ਉੱਡਾਂਗੇ, ਜਿਹੜਾ ਜ਼ਿਆਦਾ ਉੱਚੀ ਉੱਡੂਗਾ ਉਹ ਜਿੱਤ ਜੂਗਾ ਤੇ ਉਹ ਇਸ ਦਰਖਤ ਦੇ ਉੱਤੇ ਰਹੂਗਾ, ਜਿਹੜਾ ਹਾਰੂਗਾ ਉਹ ਚਲਾ ਜਾਊਗਾ। ਨਵਾਂ ਕਾਂ ਮੰਨ ਜਾਂਦਾ ਜੀ ਮੁਕਾਬਲੇ ਦੇ ਲਈ। ਉਹ ਕਹਿੰਦਾ, ਬਿਲਕੁਲ ਮੈਨੂੰ ਮਨਜ਼ੂਰ ਆ, ਤੂੰ ਦੱਸ ਕਦੋਂ ਮੁਕਾਬਲਾ ਕਰਨਾ। ਪੁਰਾਣਾ ਕਾਂ ਕਹਿੰਦਾ, ਕੱਲ੍ਹ ਸਵੇਰ ਦਾ ਸਮਾਂ ਰੱਖਦੇ ਆ, ਜਿੰਨੇ ਵੀ ਪੰਛੀ ਆਲੇ ਦੁਆਲੇ ਰਹਿੰਦੇ ਆ ਉਹ ਸਾਰੇ ਆਉਣਗੇ ਤੇ ਆਪਣਾ ਮੁਕਾਬਲਾ ਦੇਖਣਗੇ ਤੇ ਜਿਹੜਾ ਤੋਤਾ ਵਾ ਉਹ ਆਪਣੇ ਮੁਕਾਬਲੇ ਦੀ ਸ਼ੁਰੂਆਤ ਕਰਾਊਗਾ। ਠੀਕ ਆ ਜੀ, ਅਗਲਾ ਦਿਨ ਆ ਜਾਂਦਾ, ਦੋਨੋਂ ਮੁਕਾਬਲੇ ਲਈ ਤਿਆਰ ਹੁੰਦੇ ਨੇ। ਹੁਣ ਪੁਰਾਣੇ ਕਾਂ ਨੇ ਕੀ ਕੀਤਾ ਹੁੰਦਾ, ਦੋ ਥੈਲਿਆਂ ਦੇ ਵਿੱਚ ਭਾਰ ਪਾਉਣਾ ਹੁੰਦਾ। ਉਹ ਇੱਕ ਥੈਲੇ ਦੇ ਵਿੱਚ ਰੂੰ ਪਾ ਕੇ ਰੱਖ ਦਿੰਦਾ ਤੇ ਦੂਜੇ ਥੈਲੇ ਦੇ ਵਿੱਚ ਲੂਣ ਪਾ ਦਿੰਦਾ ਵਾ। ਇੱਕ ਦੇ ਵਿੱਚ ਰੂੰ ਪਾਉਂਦਾ, ਇੱਕ ਦੂਜੇ ਦੇ ਵਿੱਚ ਲੂਣ ਪਾ ਦਿੰਦਾ। ਉਹਨੂੰ ਇਹ ਸੀ ਵੀ ਜਿਹੜਾ ਰੂੰ ਵਾਲਾ ਥੈਲਾ ਉਹ ਮੈਂ ਚੱਕੂੰਗਾ, ਉਹ ਹਲਕਾ ਹੋਊਗਾ ਤੇ ਮੈਂ ਉੱਪਰ ਉੱਡ ਜੂ, ਮੈਂ ਜਿੱਤ ਜੂੰਗਾ। ਧੋਖਾ ਕਰਨਾ ਚਾਹੁੰਦਾ ਸੀ, ਉਹਦੇ ਮਨ ਦੇ ਵਿੱਚ ਚਲਾਕੀ ਸੀ। ਜਦੋਂ ਮੁਕਾਬਲਾ ਸ਼ੁਰੂ ਹੋਣ ਲੱਗਦਾ, ਉਹ ਧੋਖੇ ਦੇ ਨਾਲ ਨਵੇਂ ਕਾਂ ਨੂੰ ਲੂਣ ਵਾਲਾ ਥੈਲਾ ਚੁਕਾ ਦਿੰਦਾ ਤੇ ਆਪ ਰੂੰ ਵਾਲਾ ਥੈਲਾ ਚੱਕ ਦਿੰਦਾ ਤੇ ਜਿਹੜਾ ਤੋਤਾ ਵਾ ਉਹ ਸੀਟੀ ਮਾਰਦਾ, ਮੁਕਾਬਲਾ ਸ਼ੁਰੂ ਹੋ ਜਾਂਦਾ।
ਹੁਣ ਪੁਰਾਣੇ ਕਾਂ ਵਾਲਾ ਥੈਲਾ ਹਲਕਾ ਸੀ, ਉਹ ਇੱਕਦਮ ਉੱਪਰ ਉੱਡ ਜਾਂਦਾ ਕਾਫੀ ਉੱਚਾ, ਤੇ ਜਿਹੜਾ ਦੂਜਾ ਨਵਾਂ ਕਾਂ ਸੀ ਉਹਦੇ ਕੋਲ ਭਾਰ ਜ਼ਿਆਦਾ ਸੀ, ਉਹ ਹੌਲੀ ਹੌਲੀ ਉੱਡਦਾ ਵਾ। ਚਲੋ ਜੀ, ਕੁਝ ਦੇਰ ਬਾਅਦ ਬਹੁਤ ਜ਼ਿਆਦਾ ਬੱਦਲ ਅਸਮਾਨ ਦੇ ਵਿੱਚ ਆ ਜਾਂਦੇ ਨੇ, ਕਾਲੇ ਬੱਦਲ, ਤੇ ਮੀਂਹ ਸ਼ੁਰੂ ਹੋ ਜਾਂਦਾ ਇੱਕਦਮ, ਤੇ ਇਦਾਂ ਲੱਗਦਾ ਜਿੱਦਾਂ ਰੱਬ ਵੀ ਉਹ ਨਵੇਂ ਕਾਂ ਦਾ ਸਾਥ ਦੇਣਾ ਚਾਹੁੰਦਾ ਹੋਵੇ। ਜਦੋਂ ਮੀਂਹ ਪੈਂਦਾ, ਉਹ ਰੂੰ ਵਾਲਾ ਜਿਹੜਾ ਥੈਲਾ ਸੀ ਉਹ ਭਾਰੀ ਹੋ ਜਾਂਦਾ ਪਾਣੀ ਦੇ ਨਾਲ, ਤੇ ਜਿਹੜਾ ਲੂਣ ਵਾਲਾ ਥੈਲਾ ਸੀ ਨਵੇਂ ਕਾਂ ਦੇ ਕੋਲ, ਉਹ ਲੂਣ ਖੁਰਨਾ ਸ਼ੁਰੂ ਹੋ ਜਾਂਦਾ, ਉਹ ਥੈਲਾ ਹਲਕਾ ਹੋਣ ਲੱਗ ਜਾਂਦਾ। ਹੋਣਾ ਕੀ ਸੀ, ਐਂਡ ਦੇ ਵਿੱਚ ਇੰਨਾ ਭਾਰ ਉਹਦਾ ਵੱਧਦਾ ਗਿਆ ਰੂੰ ਵਾਲੇ ਥੈਲੇ ਦਾ ਕਿ ਉਹ ਜਿਹੜਾ ਕਾਂ ਸੀਗਾ ਹੌਲੀ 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 ਥੱਲੇ ਆਉਂਦਾ ਗਿਆ, ਇੰਨਾ ਭਾਰ ਵੱਧ ਗਿਆ ਉਹ ਥੱਲੇ ਆ ਕੇ ਡਿੱਗ ਗਿਆ, ਤੇ ਜਿਹੜਾ ਨਵਾਂ ਕਾਂ ਸੀਗਾ ਉਹ ਮੁਕਾਬਲਾ ਜਿੱਤ ਜਾਂਦਾ ਵਾ। ਸੋ ਦੋਸਤੋ, ਕੀ ਸਿੱਖਿਆ ਮਿਲਦੀ ਆਪਾਂ ਨੂੰ ਇਸ ਕਹਾਣੀ ਤੋਂ? ਇਹ ਸਿੱਖਿਆ ਮਿਲਦੀ ਆ, ਕਦੇ ਵੀ ਦੂਜਿਆਂ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਨਾ ਕਰੋ। ਜਦੋਂ ਵੀ ਆਪਾਂ ਕੋਈ ਚਲਾਕੀ ਕਰਕੇ, ਧੋਖਾ ਕਰਕੇ ਦੂਜਿਆਂ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰਾਂਗੇ, ਉਲਟਾ ਆਪਣਾ ਨੁਕਸਾਨ ਜ਼ਰੂਰ ਹੁੰਦਾ, ਤੇ ਪਰਮਾਤਮਾ ਵੀ ਸੱਚੇ ਦਿਲ ਵਾਲਿਆਂ ਦਾ ਸਾਥ ਦਿੰਦਾ ਵਾ। ਇਸ ਕਹਾਣੀ ਤੋਂ ਇਹ ਗੱਲ ਕਲੀਅਰ ਜ਼ਰੂਰ ਹੁੰਦੀ ਆ। ਤੇ ਇੱਕ ਗੱਲ ਹੋਰ ਯਾਦ ਰੱਖਣੀ ਚਾਹੀਦੀ ਆ, ਹਮੇਸ਼ਾ ਰਲ ਮਿਲ ਕੇ ਸਾਨੂੰ ਰਹਿਣਾ ਚਾਹੀਦਾ ਵਾ। ਕਿਸੇ ਵੀ ਚੀਜ਼ ਦੇ ਉੱਤੇ ਕਿਸੇ ਇੱਕ ਬੰਦੇ ਦਾ ਹੱਕ ਨਹੀਂ ਹੁੰਦਾ, ਸਾਰਿਆਂ ਦਾ ਸਾਂਝਾ ਜਿਹੜਾ, ਜਿੱਦਾਂ ਉਹ ਦਰਖਤ ਦੀ ਗੱਲ ਆ, ਉਹ ਸਾਰੇ ਸਾਂਝੇ ਤੌਰ ਦੇ ਉੱਤੇ ਵੀ ਕੁਝ ਚੀਜ਼ਾਂ ਨੂੰ ਵਰਤ ਸਕਦੇ ਹੁੰਦੇ ਆ। ਸੋ ਬਹੁਤ ਬਹੁਤ ਧੰਨਵਾਦ ਜੀ। ਮੈਂ ਉਮੀਦ ਕਰਦਾ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਆ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ।